ਲੋਕਾਂ ਨੇ ਜਿਹੜਾ ਖਾਸ ਕਰਕੇ ਚੋਦਨ ਜਣਾ ਨੇ ਕਦੇ ਵੀ ਟਰੱਕ ਨੂੰ ਉਤੋਲ ਦੀ ਕੋਸ਼ਿਸ਼ ਕੀਤੀ ਹੈ ਤੇ ਉਹਦੇ ਵਿੱਚ ਜੋ ਹੰਟਾ ਕਪੁਰੇ ਸੁਣੋ ਉਹ ਕੀ ਕੀ ਕਾਰਵਾਈ ਕੀਤੀ ਹੈ ਕੀ ਬੰਦੇ ਬੜੇ ਗਏ ਸਾਡੇ ਟਿੰਡਾ ਤੋਂ ਡੱਬਾ ਵਾਲੀ ਰੋਡ ਤੇ ਰਵੈਨੀ ਰੋਡ ਤੇ ਤੇ ਸਾਨੂੰ ਇਹ ਇਤਲਾਹ ਸੀ ਕਿ ਇੱਕ ਗਰੋਹ ਜਿਹੜਾ ਕਿ ਕੋਈ ਰਾਜੰਦਿਆਂ ਨੂੰ ਜਾਂ ਟਰੱਕਾਂ ਵਾਲਿਆਂ ਨੂੰ ਉਹ ਘੇਰ ਕੇ ਉਹਨਾਂ ਤੋਂ ਲੈਫਟ ਲੈਂਡ ਦੇ ਬਹਾਨੇ ਜਾਂ ਟਰੱਕ ਅੱਗੇ ਲਗਾ ਕੇ ਘੇਰ ਕੇ ਉਹਨਾਂ ਦੀ ਲੁੱਟਖੋ ਕਰਦੇ ਆ ਤੇ ਇਸੇ ਅਧਾਰ ਤੇ ਤੇ ਸਾਡੇ ਮਾਨਯੋਗ ਏ ਡੀ ਜੀ ਪੀ ਸਾਹਿਬ ਬਠਿੰਡਾ ਤੇ ਸਾਡੇ ਐਸ ਐਸ ਪੀ ਸਾਹਿਬ ਬਠਿੰਡਾ ਨੇ ਇਸ ਗਰੋਹ ਨੂੰ ਕਾਬੂ ਕਰਨ ਦੇ ਲਈ ਇੱਕ ਸਾਨੂੰ ਸਖਤ ਹਦਾਇਤਾਂ ਕਿਸਤੀਆਂ ਸੀ ਤੇ ਇਸੇ ਦੌਰਾਨ ਹੀ ਕੱਲ ਇੱਕ ਸਾਨੂੰ ਇਤਲਾਹ ਮਿਲੀ ਸੀ ਕਿ ਇਹ ਇੱਕ ਨਬੀਬ ਸਿੰਘ ਜਿਹੜਾ ਪਿੰਡ ਜਨੌਦ ਜ਼ਿਲ੍ਹਾ ਲੁਧਿਆਣਾ ਦਾ ਰਹਿਣ ਵਾਲਾ ਤੇ ਜਗਸ਼ੀਰ ਸਿੰਘ ਦੀੜਤਲਾਬ ਦਾ ਰਹਿਣ ਵਾਲਾ ਤੇ ਤਰਮਿੰਦਰ ਸਿੰਘ ਬਠੰਡੇ ਦਾ ਰਹਿਣ ਵਾਲਾ ਤੇ ਜਿਹੜਾ ਇਹ ਸਾਡੇ ਇਲਾਕੇ ਦੇ ਵਿੱਚ ਇਸ ਜਗ੍ਹਾ ਤੇ ਇਹ ਇੱਕ گرو ਬਣਾ ਕੇ ਇਹ ਟਰੱਕਾਂ ਵਾਲਿਆਂ ਦੀ ਲੁੱਟ ਕੋ ਕਰ ਲੁੱਟ ਕੋ ਕਰ ਰਿਹਾ ਤੇ ਜਿਸ ਤੇ ਅਸੀਂ ਇੱਕ ਮੁਕੱਦਮਾ ਨੰਬਰ 67 ਅੰਡਰ ਸੈਕਸ਼ਨ 309 ਤੇ 3520 ਐਨਐਸ ਦੇ ਅਧੀਨ ਅਸੀਂ ਇਹ ਦਰਜ ਕੀਤਾ ਸੀਗਾ ਤੇ ਇਸੇ ਦੌਰਾਨ ਹੀ ਇਸ ਗਰੋਹ ਨੇ ਇੱਕ ਗੁਰਵਿੰਦਰ ਸਿੰਘ ਵਾਸੀ ਤਰਨਤਾਰਨ ਜਿਹੜਾ ਕਿ ਰੈਫੈਨਰੀ ਤੋਂ ਆਪਣਾ ਟਰੱਕ ਲੈ ਕੇ ਵਾਪਸ ਜਾ ਰਿਹਾ ਸੀ ਤੇ ਲਿਫਟ ਲੇਨ ਦੇ ਬਹਾਨੇ ਉਸ ਦੇ ਟਰੱਕ ਨੂੰ ਰੋਕ ਕੇ ਇਹ ਤਿੰਨੇ ਵਿਅਕਤੀ ਉਹਦੇ ਟਰੱਕ ਦੇ ਵਿੱਚ ਚੜ ਗਏ ਤੇ ਇਹਨਾਂ ਕੋਲ ਤੇਜ਼ ਤਾਰ ਹਥਿਆਰਾਂ ਦੇ ਨਾਲ ਉਹਦੀ ਕੁੱਟਮਾਰ ਕਰਕੇ ਉਹਦੀਆਂ ਬਾਹਾਂ ਬੰਨ੍ਹ ਕੇ ਉਹ ਤੋਂ ਇਹਨਾਂ ਨੇ ਬਟੂਏ ਦੇ ਵਿੱਚੋਂ 1500 ਰੁਪਏ ਦੀ ਨਗਦੀ ਤੇ ਉਹਦਾ ਏਟੀਐਮ ਕਾਰਡ ਤੇ ਬਾਕੀ ਜਿਹੜੇ ਉਹਦਾ ਮੋਬਾਈਲ ਫੋਨ ਸੀ ਤੇ ਹੋਰ ਇਹ ਜਿਹੜਾ ਸਮਾਨ ਸੀਗਾ ਉਹਦਾ ਇਹਨਾਂ ਨੇ ਖੋਲਿਆ ਸੀ ਤੇ ਫਿਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ ਇਹ ਹਦਾਇਤਾਂ ਤੇ ਕੰਮ ਕਰਦੇ ਆ ਹੋਇਆ ਐਸ ਐਚਓ ਸੰਗਤ ਤੇ ਚੌਕੀ ਇੰਚਾਰਜ ਪਥਰਾਲਾ ਨੇ ਇਸ ਗਰੋਹ ਦੇ ਤਿੰਨ ਵਿਅਕਤੀ ਜਿਨ੍ਹਾਂ ਦੇ ਵਿੱਚੋਂ ਨਵਦੀਪ ਸਿੰਘ ਤੇ ਜਗਸ਼ੀਰ ਸਿੰਘ ਤੇ ਧਰਮਿੰਦਰ ਸਿੰਘ ਨੂੰ ਕਾਬੂ ਕੀਤਾ ਸੀ ਤੇ ਇਹਨਾਂ ਦੇ ਕੋਲੋਂ ਅਸੀਂ ਇਹ ਜਿਹੜਾ ਉਸ ਲੁੱਟਿਆ ਜਿਹੜਾ ਸਮਾਨ ਸੀਗਾ ਇਹ ਅਸੀਂ ਉਹਨਾਂ ਤੋਂ ਬਰਾਮਦ ਕਰ ਲਿਆ ਸੀ ਤੇ ਇਸੇ ਤਰ੍ਹਾਂ ਹੀ ਜਦੋਂ ਇਹ ਦੋਸ਼ੀ ਲੋਨਸੀ ਕਾਬੂ ਕਰ ਰਏ ਸੀ ਤਾਂ ਇਹਨਾਂ ਦੇ ਵਿੱਚੋਂ ਇੱਕ ਦੋਸ਼ੀ ਜਗਸ਼ੀਰ ਸਿੰਘ ਜਿਹੜਾ ਦੌੜਦਾ ਹੋਇਆ ਡਿੱਗ ਪਿਆ ਸੀ ਜਿਹਦੇ ਗਿੱਟੇ ਤੇ ਵੀ ਛੱਟ ਲੱਗੀ ਸੀ ਇਹਨਾਂ ਨੇ ਕੋਈ ਇਸ ਨੂੰ ਪਹਿਲਾਂ ਵੀ ਵਾਰਤਤਾ ਕਿੰਨੀਆਂ ਕੋ ਬਾਤਾਂਾਂ ਦੇ ਵਿੱਚ ਸ਼ਾਮਲ ਸੀਗੇ ਇਹ ਜਿਹੜਾ ਦੋਸ਼ੀ ਨਵਦੀਪ ਸਿੰਘ ਆ ਇਹਦੇ ਤੇ ਤਿੰਨ ਮੁਕੱਦਮੇ ਦਰਜ ਆ ਦੋ ਅਕਸਾਈ ਜੱਟ ਦੇ ਤੇ ਇੱਕ ਇਹਦੇ ਤੇ 420 ਦਾ ਮੁਕੱਦਮਾ ਦਰਜ ਆ ਤੇ ਜਿਹੜਾ ਜਗਸ਼ੀਰ ਸਿੰਘ ਆ ਇਹ ਦੋਸ਼ੀ ਤੇ ਦੋ ਐਨਡੀਪੀਏ ਸੈਟ ਦੇ ਮੁਕੱਦਮੇ ਤੇ ਇੱਕ ਚੋਰੀ ਤੇ ਲੁੱਟ ਉਹਦਾ ਮੁਕੱਦਮਾ ਇਹ ਦਰਜ ਹੈ ਤੇ ਬਾਕੀ ਸਾਡੀ ਅੱਜ ਅਸੀਂ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਤੇ ਰਮਾਨ ਲੈ ਕੇ ਇਹਨਾਂ ਤੋਂ ਵਿਗਾਇਨਾ ਪੁੱਛ ਵਿੱਚ ਕਰਕੇ ਹੋਰ ਇਹਨਾਂ ਦੀ ਵਾਰਦਾਤਾਂ ਜਿਹੜੀਆਂ ਕੀਤੀਆਂ ਉਹਦਾ ਬਾਰੇ ਸਰਾਖ ਲਗਾਵਾਂਗੇ 10 ਕੁਦਾਨ ਕੀ ਹੁਣ ਤੱਕ ਛੋਟਾ ਮोटा ਆਇਆ ਉਹ ਵੀ ਇਹ ਏਸੇ ਰੂਪ ਦੇ